ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਤੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ ਜੀ ਆਂਵਲੇ, ਜਿਹਨੂੰ ਆਪਾਂ ਪੰਜਾਬੀ 'ਚ ਔਲੇ ਬੋਲਦੇ ਹਾਂ। ਡਾਕਟਰ ਸਾਹਿਬ ਨੂੰ ਕੋਈ ਦੇ ਕੇ ਗਏ ਸੀਗੇ ਘਰ ਦੇ, ਉਹਨਾਂ ਦੇ ਪੇੜ ਤੋਂ, ਦਰਖਤ ਤੋਂ ਤੋੜ ਕੇ, ਬੜੇ ਫਰੈਸ਼ ਫਰੈਸ਼ ਹੈਗੇ ਆ। ਤੇ ਮੈਂ ਇਹਨਾਂ ਵਿੱਚੋਂ ਹੁਣ ਮੁਰੱਬਾ ਬਣਾਉਣ ਦੇ ਲਈ ਛਾਂਟ ਰਹੀ ਸੀ ਵੀ ਜ਼ਿਆਦਾ ਜਿਹੜੇ ਸਾਫ਼ ਸਾਫ਼ ਹੋਣਗੇ ਬਿਲਕੁਲ ਉੱਦਾਂ ਦੇ ਮੈਂ ਲੈ ਰਹੀ ਹਾਂ, ਕੋਈ ਦਾਗ ਨਹੀਂ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਆਪਾਂ ਇਹਨੂੰ ਪਾਣੀ ਦੇ ਵਿੱਚ ਉਬਾਲਾਂਗੇ। ਇਹ ਆਪਾਂ ਨੇ ਪਾਣੀ ਦੇ ਵਿੱਚ ਗਰਮ ਹੋਣ ਲਈ ਰੱਖ ਦਿੱਤੇ ਨੇ। ਜ਼ਿਆਦਾ ਨਹੀਂ ਉਬਾਲਾਂਗੇ, ਥੋੜ੍ਹੀ ਦੇਰ ਬਸ ਇਹਨਾਂ ਨੂੰ ਗਰਮ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਚਾਸ਼ਨੀ ਦੇ ਵਿੱਚ ਬੋਇਲ ਕਰਾਂਗੇ। ਇਹ ਲਓ ਜੀ, ਆਪਾਂ ਨੇ ਆਂਵਲੇ ਜਿਹੜੇ ਹੈਗੇ ਉਹ ਉਬਾਲ ਲਏ ਨੇ, ਜਿੰਨੇ ਕੁ ਆਪਾਂ ਨੂੰ ਚਾਹੀਦੇ ਸੀ ਬਸ ਆਪਾਂ ਉਨੇ ਕੁ ਉਬਾਲ ਲਏ ਨੇ। ਹੁਣ ਆਪਾਂ ਇਹਨਾਂ ਨੂੰ ਨਾ ਪਾਣੀ ਵਿੱਚੋਂ ਕੱਢ ਦਿੱਤੇ ਆ ਤੇ ਚੰਗੀ ਤਰ੍ਹਾਂ ਸੁਕਾਵਾਂਗੇ ਪਹਿਲਾਂ ਥੋੜ੍ਹੀ ਦੇਰ, 2 ਘੰਟੇ ਵਾਸਤੇ। ਲਓ ਜੀ, ਆਪਣੇ ਆਂਵਲੇ ਜਿਹੜੇ ਹੈਗੇ ਆ ਉਹ ਸੁੱਕ ਗਏ ਨੇ ਤੇ ਹੁਣ ਆਪਾਂ ਨਾ ਇਹ ਫੋਕ ਲੈ ਕੇ ਤੇ ਇਹਨੂੰ ਚੰਗੀ ਤਰ੍ਹਾਂ ਛੇਕਾਂਗੇ। ਇਸ ਤਰ੍ਹਾਂ ਨਾ ਛੇਕ ਕਰਨ ਦੇ ਨਾਲ ਜਦੋਂ ਆਪਾਂ ਚਾਸ਼ਨੀ ਦੇ ਵਿੱਚ ਬੋਇਲ ਕਰਾਂਗੇ ਤੇ ਚਾਸ਼ਨੀ ਅੰਦਰ ਤੱਕ ਚਲੀ ਜਾਊਗੀ ਔਰ ਆਪਣੇ ਆਂਵਲੇ ਬਹੁਤ ਹੀ ਸੌਫਟ ਬਣਨਗੇ। ਇਹ ਮੈਂ ਨਾ ਬੋਇਲ ਕਰਨ ਤੋਂ ਬਾਅਦ ਹੀ ਇਹਨਾਂ ਨੂੰ ਛੇਕ ਰਹੀ ਹਾਂ, ਕਿਉਂਕਿ ਫਿਰ ਪਾਣੀ ਨੂੰ ਵੀ ਥੋੜ੍ਹਾ ਜਿਹਾ ਸੁਕਾਉਣਾ ਹੁੰਦਾ ਤੇ ਇਸ ਕਰਕੇ ਮੈਂ ਪਹਿਲਾਂ ਨਹੀਂ ਸੀ ਛੇਕੇ ਹੈਗਾ। ਚਲੋ ਜੀ, ਆਪਾਂ ਸਾਰੇ ਆਂਵਲੇ ਇਸੇ ਤਰ੍ਹਾਂ ਸਾਰਿਆਂ ਨੂੰ ਛੇਕ ਕਰ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਚਾਸ਼ਨੀ ਤਿਆਰ। ਲਓ ਜੀ, ਸਾਰੇ ਆਂਵਲਿਆਂ ਦੇ ਵਿੱਚ ਆਪਾਂ ਛੇਕ ਕਰ ਦਿੱਤੇ ਨੇ ਫੋਕ ਦੇ ਨਾਲ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੁੜ ਔਰ ਚੀਨੀ। ਗੁੜ ਆਪਾਂ ਥੋੜ੍ਹਾ ਜ਼ਿਆਦਾ ਲਵਾਂਗੇ ਤੇ ਚੀਨੀ ਘੱਟ ਲਵਾਂਗੇ। ਤੇ ਆਪਾਂ ਕੜਾਹੀ ਦੇ ਵਿੱਚ ਰੱਖ ਕੇ ਗੁੜ ਤੇ ਚੀਨੀ ਨੂੰ ਇਕੱਠਿਆਂ ਹੀ ਪਾਵਾਂਗੇ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਤਾਂ ਗੁੜ ਔਰ ਚੀਨੀ ਨੂੰ ਚੰਗੀ ਤਰ੍ਹਾਂ ਘੋਲਾਂਗੇ। ਇਹਦੀ ਚਾਸ਼ਨੀ ਆਪਾਂ ਤਿਆਰ ਕਰਨੀ ਹੈ। ਜਦੋਂ ਗੁੜ ਤੇ ਚੀਨੀ ਚੰਗੀ ਤਰ੍ਹਾਂ ਘੁਲ ਜਾਣਗੇ, ਉਸ ਤੋਂ ਬਾਅਦ ਆਪਾਂ ਬੋਇਲ ਕੀਤੇ ਹੋਏ ਆਪਣੇ ਆਂਵਲੇ ਪਾਵਾਂਗੇ। ਲਓ ਜੀ, ਆਪਣਾ ਗੁੜ ਤੇ ਚੀਨੀ ਚੰਗੀ ਤਰ੍ਹਾਂ ਘੁਲ ਚੁੱਕੇ ਨੇ ਔਰ ਚਾਸ਼ਨੀ ਇਹਦੀ ਚੰਗੀ ਤਰ੍ਹਾਂ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਵਿੱਚ ਪਾ ਦਿੰਦੇ ਹਾਂ ਜੀ ਸਾਰੇ ਆਂਵਲੇ। ਲਓ ਜੀ, ਸਾਰੇ ਆਂਵਲੇ ਆਪਾਂ ਨੇ ਚਾਸ਼ਨੀ ਦੇ ਵਿੱਚ ਪਾ ਦਿੱਤੇ ਆ ਤੇ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ ਤਾਂ ਕਿ ਚਾਰੇ ਪਾਸਿਆਂ ਤੋਂ ਜਿਹੜੇ ਆਂਵਲੇ ਹੈਗੇ ਨੇ ਚੰਗੀ ਤਰ੍ਹਾਂ ਪੱਕ ਜਾਣ ਔਰ ਚਾਸ਼ਨੀ ਵਿੱਚ ਰਸ ਮਿਸ ਜਾਵੇ।
ਆਮਲੇ ਦਾ ਮੁਰੱਬਾ ਜੀ ਮੈਂ ਫਸਟ ਟਾਈਮ ਬਣਾ ਰਹੀ ਹਾਂ, ਇਸ ਕਰਕੇ ਮੈਨੂੰ ਟਾਈਮ ਦਾ ਨਹੀਂ ਪਤਾ ਹੈਗਾ ਵੀ ਕਿੰਨੇ ਟਾਈਮ ਤੱਕ ਇਹ ਬਣ ਕੇ ਤਿਆਰ ਹੋਣਗੇ। ਮੇਰੇ ਖਿਆਲ ਵਿੱਚ ਜਦ ਤੱਕ ਇਹਦਾ ਕਲਰ ਨਹੀਂ ਚੇਂਜ ਹੁੰਦਾ, ਆਪਾਂ ਉਦੋਂ ਤੱਕ ਇਹਨੂੰ ਪਕਾਉਂਦੇ ਰਹਾਂਗੇ ਔਰ ਚੰਗੀ ਤਰ੍ਹਾਂ ਸੋਫਟ ਹੋ ਜਾਣਗੇ। ਜਦੋਂ ਲੱਗੂਗਾ ਆਪਾਂ ਨੂੰ ਵੀ ਇਹਦਾ ਮੁਰੱਬਾ ਹੁਣ ਤਿਆਰ ਹੋ ਗਿਆ ਏ। ਅਤੇ ਉਹ ਆਪਾਂ ਨੂੰ ਦੇਖੋ, ਆਪਾਂ ਨੇ ਮੁਰੱਬਾ ਤਾਂ ਪਹਿਲਾਂ ਵੀ ਖਾਧੇ ਹੋਏ ਹੈ ਅਤੇ ਆਪਾਂ ਨੂੰ ਪਤਾ ਹੀ ਆ ਵੀ ਕਿੱਦਾਂ ਦਾ ਕਲਰ ਹੁੰਦਾ ਇਹਦਾ ਅਤੇ ਕਿੰਨਾ ਕੁ ਸੋਫਟ ਹੁੰਦੇ ਆ। ਬਸ ਆਪਾਂ ਉਸੇ ਤਰੀਕੇ ਦੇ ਨਾਲ ਇਹਨੂੰ ਪਕਾਵਾਂਗੇ। ਚਲੋ ਜੀ, ਆਪਾਂ ਇਹਨੂੰ ਪੱਕਣ ਵਾਸਤੇ ਰੱਖ ਦਿੰਦੇ ਹਾਂ, ਦੇਖਦੇ ਹਾਂ ਫਿਰ ਕਿੰਨਾ ਟਾਈਮ ਲੱਗਦਾ ਹੈ। ਮੇਰੇ ਖਿਆਲ ਵਿੱਚ ਅੱਧਾ ਕੁ ਘੰਟਾ ਤਾਂ ਲੱਗ ਹੀ ਜਾਣਾ ਹੈ। ਤੇ ਲਓ ਜੀ, ਦੇਖੋ ਕਲਰ ਇਹਦਾ ਚੇਂਜ ਹੋ ਗਿਆ ਹੈ ਅਤੇ ਚਾਸ਼ਨੀ ਵੀ ਆਪਣੀ ਗਾੜ੍ਹੀ ਹੋ ਗਈ ਹੈ। ਤਕਰੀਬਨ ਤਕਰੀਬਨ ਬਸ ਆਪਣੇ ਆਂਵਲਾ ਜਿਹੜਾ ਹੈਗਾ ਇਹ ਮੁਰੱਬਾ ਬਣ ਕੇ ਤਿਆਰ ਹੋਣ ਵਾਲਾ ਹੀ ਹੈ। ਇਹਨੂੰ ਪੱਕਦਿਆਂ ਜੀ ਹੋ ਗਏ ਨੇ 15-20 ਮਿੰਟ ਹੋ ਗਏ ਹੈ ਪੱਕਦੇ ਨੂੰ, ਅਤੇ ਹਾਲੇ ਹੋਰ ਇਹਨੂੰ ਪਕਾਉਣਾ ਪੈਣਾ ਹੈ ਕਿਉਂਕਿ ਹਾਲੇ ਚੰਗੀ ਤਰ੍ਹਾਂ ਪੱਕੇ ਨਹੀਂ ਹੈਗੇ ਅਤੇ ਚੰਗੀ ਤਰ੍ਹਾਂ ਸੋਫਟ ਵੀ ਨਹੀਂ ਹੋਏ ਹੈਗੇ। ਕਲਰ ਵੀ ਹਾਲੇ ਇਹਦਾ ਚੇਂਜ ਹੋਇਆ ਨਹੀਂ ਹੈ। ਅਤੇ ਲਓ ਜੀ, ਆਪਣੇ ਆਮਲੇ ਦਾ ਮੁਰੱਬਾ ਹੋ ਗਿਆ ਜੀ ਤਿਆਰ। ਇਹ ਮੈਂ ਜੀ ਹੁਣ ਠੰਡਾ ਕਰਕੇ ਡੱਬੇ ਦੇ ਵਿੱਚ ਪਾ ਦਿੱਤਾ ਸੀ। ਦੇਖੋ, ਬਹੁਤ ਹੀ ਵਧੀਆ ਤਿਆਰ ਹੋਇਆ, ਕਾਫੀ ਸੋਫਟ ਹੋ ਚੁੱਕੇ ਨੇ ਅਤੇ ਆਪਾਂ ਨੇ ਚਾਸ਼ਨੀ ਸਮੇਤ ਮੁਰੱਬਾ ਜਿਹੜਾ ਹੈਗਾ ਏ ਡੱਬੇ ਵਿੱਚ ਭਰ ਦਿੱਤਾ ਏ। ਕੁਛ ਦਿਨਾਂ ਤੱਕ ਹੋਰ ਸੋਫਟ ਹੋ ਜਾਊਗਾ।